ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਕੀਤਾ ਇਹਦਾ ਸਟਾਫ ਵਾਕਰ ਉੱਚੇ ਕੀਤੇ ਆ। ਆਹ ਚੈੱਕ ਕਰੋ, ਉੱਦਾਂ ਗੁੜਕੇ ਦਈਏ ਤਾਂ ਦੋ ਇੰਚ ਹੁੰਦੇ ਆ, ਐਦਾਂ ਤਿੰਨ ਤਿੰਨ ਚਾਰ ਚਾਰ ਇੰਚ ਹੋ ਗਏ ਉੱਚੇ। ਆ ਬੈਰਿੰਗ ਅੱਗੇ ਥੱਲੇ ਪਿਆ ਸੀ, ਹੁਣ ਉੱਤੇ ਪਾਤਾ। ਤੇ ਤੁਹਾਨੂੰ ਵਿਖਾਉਂਦੇ ਆ, ਸਟਾਫ ਚੈੱਕ ਕਰੋ ਇਹਦੇ ਗੁੜਕੇ ਉੱਚਾ ਕਰਨ ਲਈ ਇੱਕ ਇੱਕ ਪਾਏ ਨਹੀਂ ਤੇ ਉਹ ਉੱਚੇ ਹੋ ਜਾਂਦੇ ਆ। ਆਹ ਵੇਖੋ, ਇਹਦੇ ਝਰੀਆਂ ਵੀ ਹੈਗੀਆਂ ਤਾਂਹ ਨੂੰ ਤੋਰਨ ਲਈ। ਪਹਿਲਾਂ ਬੈਰਿੰਗ ਜਿਹੜਾ ਸੀ ਆ ਥੱਲੇ, ਐਦਾਂ ਥੱਲੇ, ਹੁਣ ਆ ਬੈਰਿੰਗ ਉਹਦੇ ਪਰਲੀ ਸਾਈਡ ਜਿੱਦਾਂ ਪਾਇਆ ਉੱਤੇ ਪਾਤਾ। ਇਹਦਾ ਘੁਮਾ ਕੇ ਉੱਤੇ ਪਾ ਦੇਣਾ, ਇੱਥੋਂ ਲਾਹ ਕੇ ਤੇ ਇਹ ਉੱਤੇ ਪਾ ਕੇ। ਤੇ ਹੁਣ ਵਿਖਾਉਂਦੇ ਇਹਦਾ ਕਰਤਾਰ ਦਾ ਵੀ ਕੰਮ। ਆ ਇਹ ਦੋਵੇਂ ਰਾਣੀਆਂ ਇੱਧਰ ਫੋਰਮੈਨ ਉਹਨਾਂ ਕਮਲੀਨਾਂ ਖੋਲੀਆਂ। ਇਸ ਸੀਜ਼ਨ 'ਚ ਬੜਾ ਤੰਗ ਕਰਦੇ ਪੰਪ। ਇਹ ਹੈਗਾ ਕਟਾਈ ਪੰਪ ਇੱਕ, ਇੱਕ ਹੈਗਾ ਉਹ ਵਾਲਾ ਕਟਰ ਵਾਲਾ ਪੰਪ ਤਾਂ ਠਾਂ ਵਾਲਾ। ਤੇ ਇਹਦੇ ਵਿੱਚ ਕਮਲੀਨਾਂ ਰਾਦਾ ਸਿੱਧੀਆਂ ਕਰਨ, ਗੁਰਦਿਆਲ ਦੇ ਸਿੱਧੀਆਂ ਸਿੱਧੇ ਪੰਪ। ਕਿੱਦਾਂ ਫੋਰਮੈਨ?
ਠੀਕ ਹੈ।
ਘੈਂਟ ਪੂਰੇ। ਵੇਖੀਏ ਜੀ ਐਸਟੀਮੇਟ ਕਰਕੇ ਆਪਾਂ।
ਹਾਂ ਹਾਂ, ਜ਼ਰੂਰ ਜ਼ਰੂਰ।
ਹਨਾ, ਹਾਂ, ਵਿੱਚੋਂ ਜੁਗਾੜ ਜੇ ਲਾ ਦਈਏ। ਹਾਂਜੀ, ਆ ਕਟਰ ਦੀ ਵੇਖੋ ਝਰੀ ਗਾਂਹ ਤੁਰੀ। ਕਟਰ ਦੀ ਝਰੀ ਪਹਿਲਾਂ ਇੰਨੀ ਸੀ, ਹੁਣ ਗਾਂਹ ਤੁਰ ਗਈ ਇੰਨੀ। ਅੱਗੇ ਮਾਲ ਖੜਦਾ ਸੀ ਫਰੰਟ ਔਗਰ ਤੇ, ਉਹ ਹੁਣ ਝਰੀ ਲੰਮੀ ਕੀਤੀ ਹੈ ਇਹਦੀ। ਤੇ ਇਹਦੀ ਝਰੀ ਅੱਗੋਂ ਲੰਮੀ ਕੀਤੀ ਤੇ ਅੱਗੇ ਇੱਥੇ ਮਾਲ ਖੜਦਾ ਸੀ, ਹੁਣ ਮਾਲ ਨਾ ਖੜੂਗਾ। ਦੇ ਗੇੜਾ ਪਾ ਕੇ ਸਟਾਫ ਵਾਕਰ ਵੇਖਣ ਲੱਗੇ ਆ ਜਿਹੜੇ ਉੱਚੇ ਕੀਤੇ ਆ।